ਜਿਸ ਇਨਸਾਨ 'ਤੇ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਪਈਆਂ ਹੁੰਦੀਆਂ ਨਾ, ਉਹ ਫਿਰ ਉਮਰ ਦੀ ਕੋਈ ਲਿਹਾਜ਼ ਨਹੀਂ ਰੱਖਦੀਆਂ, ਮਿਹਨਤ ਤਾਂ ਕਰਨੀ ਪੈਂਦੀ ਹੈ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਆਹ ਦੇਖੋ ਬਈ, ਕੁੜੀ ਮੁੰਡੇ ਦਾ ਮੁਕਾਬਲਾ ਹੋਇਆ ਸੀਗਾ ਨੱਚਣ ਦੇ ਵਿੱਚ ਤੇ ਮੈਨੂੰ ਐਂ ਲੱਗਦਾ ਬਈ ਕੁੜੀ ਹਾਰੂਗੀ। ਤੇ ਦੇਖੋ ਪਤੰਦਰ ਕਿੰਨਾ ਕਾਹਲੀ ਨੱਚਦਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਜਦੋਂ ਫੌਜੀ ਛੁੱਟੀ ਕੱਟ ਕੇ ਜਾਣ ਲੱਗਦਾ ਨਾ, ਤਾਂ ਆਪਣੀ ਕੁੜੀ ਨੂੰ ਚੱਕ ਲੈਂਦਾ, ਤਾਂ ਕੁੜੀ ਰੋਣ ਲੱਗ ਜਾਂਦੀ ਹੈ ਗਲ ਨਾਲ ਲੱਗ ਕੇ ਯਾਰ। ਇਹੋ ਜਿਹੇ ਸਮੇਂ 'ਤੇ ਨਾ ਆਪਣੇ ਪਰਿਵਾਰ ਨੂੰ ਛੱਡ ਕੇ ਜਾਣਾ ਬਹੁਤ ਔਖਾ ਹੁੰਦਾ ਯਾਰ ਫੌਜੀ ਵੀਰਾਂ ਨੂੰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਕਿੰਨਾ ਵਿਸ਼ਵਾਸ ਕਰਕੇ ਨਾ ਪਾਰਲਰ ਵਾਲਿਆਂ ਕੋਲੇ ਆਉਂਦੀਆਂ ਨੇ ਔਰਤਾਂ, ਤੇ ਦੇਖੋ ਕਿਹੜੇ ਹਿਸਾਬ ਦੇ ਨਾਲ ਪਾਰਲਰ ਵਾਲੇ ਕੁੜੀਆਂ ਦਾ ਕੰਮ ਕਰਦੇ ਨੇ ਯਾਰ। ਆਹ ਦੇਖੋ, ਕੁਝ ਜ਼ਿਆਦਾ ਹੀ ਕਲਾਕਾਰੀ ਦਿਖਾ ਦਿੰਦੇ ਨੇ ਤੇ ਕੁੜੀ ਦਾ ਜ਼ਿਆਦਾ ਰੰਗ ਗੋਰਾ ਹੋ ਜਾਂਦਾ ਯਾਰ। ਕੀ।